ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Faimly Kitchen ਦੇ ਵਿੱਚ। ਅੱਜ ਆਪਾਂ ਤੁਹਾਨੂੰ ਆਲੂ ਟਿੱਕੀ ਬਣਾ ਕੇ ਦਿਖਾਵਾਂਗੇ। ਇਹ ਬਹੁਤ ਸੌਖੇ ਤਰੀਕੇ ਨਾਲ ਬਣਦੀ ਆ, ਤੁਸੀਂ ਸਾਡੇ ਤਰੀਕੇ ਨਾਲ ਬਣਾ ਕੇ ਦੇਖਿਓ। ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਸ ਨੂੰ ਕਿਸ ਤਰ੍ਹਾਂ ਬਣਾਉਣਾ। ਟਿੱਕੀ ਬਣਾਉਣ ਦੇ ਲਈ ਆਪਾਂ ਲਏ ਆ ਸੱਤ ਉਬਲੇ ਹੋਏ ਆਲੂ ਛੋਟੇ ਆਕਾਰ ਦੇ। ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ ਹੱਥ ਦੇ ਨਾਲ ਹੀ, ਤੁਸੀਂ ਇਹਨੂੰ ਕੱਦੂਕਾਸ ਨਾਲ ਵੀ ਕਰ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਮੈਸ਼ ਕਰ ਲੈਣਾ ਵਾ ਚੰਗੀ ਤਰ੍ਹਾਂ ਬਿਲਕੁਲ। ਤੁਸੀਂ ਆਲੂ ਉਬਾਲ ਕੇ ਜ਼ਿਆਦਾ ਟਾਈਮ ਪਾਣੀ ਦੇ ਵਿੱਚ ਨਹੀਂ ਰੱਖਣੇ ਹੈਗੇ, ਫਿਰ ਜਿਹੜੇ ਆਲੂ ਨੇ ਉਹ ਪਾਣੀ ਪੀ ਜਾਂਦੇ ਨੇਗੇ ਤੇ ਇਹਦੇ ਵਿੱਚ ਜਿਹੜਾ ਆਪਾਂ ਦੂਸਰਾ ਮਸਾਲਾ ਐਡ ਕਰਾਂਗੇ, ਹੋਰ ਵੀ ਜਿਹੜਾ ਸਮਾਨ ਪਾਵਾਂਗੇ ਉਹ ਵੱਧ ਪਾਉਣਾ ਪਊਗਾ ਜੇਕਰ ਤੁਸੀਂ ਇਹਨੂੰ ਪਾਣੀ ਦੇ ਵਿੱਚ ਵੱਧ ਟਾਈਮ ਲਈ ਰੱਖ ਲਿਆ। ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ, ਇੱਕ ਛੋਟਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ, ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ, ਤੁਸੀਂ ਚਿੱਟਾ ਹੀ ਪਾ ਸਕਦੇ ਹੋ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਥੋੜ੍ਹੀਆਂ ਜਿਹੀਆਂ ਕਾਲੀ ਮਿਰਚ ਪਾਵਾਂਗੇ। ਦੋ ਵੱਡੇ ਚਮਚਾ ਆਪਾਂ ਇਹਦੇ ਵਿੱਚ ਕੋਰਨ ਫਲੋਰ ਦੇ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਲੂਆਂ ਨੂੰ ਹੁਣ ਆਪਾਂ ਤਿਆਰ ਕਰਨ ਤੋਂ ਬਾਅਦ ਇਸ ਨੂੰ ਦਸ ਮਿੰਟਾਂ ਲਈ ਢੱਕ ਕੇ ਰੈਸਟ ਲਈ ਰੱਖ ਦਾਂਗੇ। ਇਹਦੇ ਵਿੱਚ ਆਪਣਾ ਆਟਾ ਸੈੱਟ ਹੋਊਗਾ। ਆਪਾਂ ਉਹਨਾਂ ਟਾਈਮ ਦੇ ਵਿੱਚ ਜਿਹੜੀ ਆਪਣੀ ਹਰੀ ਚਟਨੀ ਆ ਉਹ ਤਿਆਰ ਕਰ ਲੈਣੀ। ਉਹਦੇ ਲਈ ਮੈਂ ਲਿਆ ਫਰੈਸ਼ ਹਰਾ ਧਨੀਆ ਤੇ ਇਹਦੇ ਵਿੱਚ ਆਪਾਂ ਤਿੰਨ ਹਰੀਆਂ ਮਿਰਚਾਂ ਲਵਾਂਗੇ, ਥੋੜ੍ਹਾ ਜਿਹਾ ਅਦਰਕ, ਦੋ ਚਮਚੇ ਆਪਾਂ ਦਹੀਂ ਦੇ ਪਾਵਾਂਗੇ। ਤੁਸੀਂ ਇਹਦੇ ਵਿੱਚ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾਵਾਂਗੇ। ਇਹ ਜਿਹੜੀ ਆਪਣੀ ਹਰੀ ਚਟਨੀ ਹੈਗੀ ਇਹ ਤਿਆਰ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ ਹੈਗੀ। ਆਲੂਆਂ ਨੂੰ ਦਸ ਮਿੰਟ ਰੱਖਣ ਤੋਂ ਬਾਅਦ ਇਹ ਹੁਣ ਜਿਹੜਾ ਆਟਾ ਗਾ ਇਹਦਾ ਇਹ ਸੈੱਟ ਹੋ ਗਿਆ ਬਿਲਕੁਲ। ਹੁਣ ਆਪਾਂ ਇਹਦੇ ਗੋਲ ਗੋਲ ਜਿਹੜੀਆਂ ਉਹ ਟਿੱਕੀਆਂ ਬਣਾ ਲਾਂਗੇ।
ਫਿਰ ਇਸ ਤਰ੍ਹਾਂ ਆਪਾਂ ਇਹ ਟਿੱਕੀਆਂ ਤਿਆਰ ਕਰ ਲਈਆਂ। ਹੁਣ ਆਪਾਂ ਇਹਨਾਂ ਨੂੰ ਤਵੇ ਤੇ ਫਰਾਈ ਕਰ ਲਾਂਗੇ। ਤਵੇ ਤੇ ਤੇਲ ਪਾ ਕੇ ਆਪਾਂ ਇਸ ਨੂੰ ਗਰਮ ਕਰ ਲੈਣਾ।
ਬੋਲ ਫਿਰ।
ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਟਿੱਕੀਆਂ ਨੇ ਉਹਨਾਂ ਨੂੰ ਫਰਾਈ ਕਰ ਲਾਂਗੇ। ਇਸ ਤਰ੍ਹਾਂ ਫਰਾਈ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਦੱਬ ਕੇ ਤੇ ਐਵੇਂ ਚੰਗੀ ਤਰ੍ਹਾਂ ਇਸ ਤਰ੍ਹਾਂ ਦੱਬ ਕੇ ਫਰਾਈ ਕਰ ਲਾਂਗੇ, ਜਿਹੜੀਆਂ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਜਾਣ।
ਦੇਖੋ ਜੀ, ਇਹ ਆਪਣੀ ਟਿੱਕੀ ਹੈ ਜਿਹੜੀ ਉਹ ਤਿਆਰ ਹੋ ਗਈ। ਇਹ ਬਹੁਤ ਘੱਟ ਸਮੇਂ ਦੇ ਵਿੱਚ ਤਿਆਰ ਹੋ ਜਾਂਦੀ ਹੈ ਅਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਸਮਾਂ ਵੀ ਬਹੁਤ ਜ਼ਿਆਦਾ ਘੱਟ ਲੱਗਦਾ ਹੈਗਾ ਇਹਨੂੰ ਬਣਾਉਣ ਦੇ ਵਿੱਚ। ਬਹੁਤ ਕੁਰਕਰੀ ਕਰਾਰੀ ਜਿਹੀ ਜਿਹੜੀ ਇਹ ਟਿੱਕੀ ਬਣਦੀ ਹੈਗੀ। ਤੁਸੀਂ ਬਣਾ ਕੇ ਦੇਖਿਓ। ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨੀ ਵਧੀਆ ਲੱਗ ਰਹੀ ਹੈਗੀ।